ਸਹਿਣਾ ਪਿੰਡ ਦੀ ਲਾਇਬ੍ਰੇਰੀ ਦਾ ਉਦਘਾਟਨ ਕਰਕੇ ਆਏ ਹਾਂ ਤੇ ਬਾਕੀ ਸੱਤ ਲਾਇਬ੍ਰੇਰੀਆਂ ਜਿਹੜੀਆਂ, ਚਾਰ ਹਲਕਾ ਭਦੌੜ ਦੀਆਂ ਤੇ ਚਾਰ ਹਲਕਾ ਮਹਿਲ ਕਲਾਂ ਦੀਆਂ, ਇੱਕੋ ਟਾਈਮ ਤੇ ਉਹਨਾਂ ਲਾਇਬ੍ਰੇਰੀਆਂ 'ਚ ਤੁਸੀਂ ਦੇਖ ਸਕਦੇ ਹੋ ਬੱਚੇ ਬੈਠੇ ਆ, ਟੀਚਰ ਸਾਹਿਬਾਨ ਬੈਠੇ, ਲਾਇਬ੍ਰੇਰੀਅਨ ਬੈਠੇ। ਬਹੁਤ ਬਹੁਤ ਮੁਬਾਰਕਬਾਦ। ਸਾਡੇ ਸੰਗਰੂਰ ਜ਼ਿਲ੍ਹੇ ਦੇ ਮੈਂਬਰ ਪਾਰਲੀਮੈਂਟ ਸ਼੍ਰੀ ਮੀਤ ਹੇਅਰ ਜੀ, ਐਮਐਲਏ ਭਦੌੜ ਲਾਭ ਸਿੰਘ ਗੋਗੀ, ਐਮਐਲਏ ਮਹਿਲ ਕਲਾਂ ਕੁਲਵੰਤ ਪੰਡੋਰੀ ਜੀ, ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ, ਦਰਜਾ ਬਦਰਜਾ ਸਾਡੇ ਅਹੁਦੇਦਾਰ ਸਾਹਿਬਾਨ, ਡਿਪਟੀ ਕਮਿਸ਼ਨਰ ਸਾਹਿਬ, ਪੁਲਿਸ ਪ੍ਰਸ਼ਾਸਨ ਤੇ ਮੀਡੀਆ ਨਾਲ ਸੰਬੰਧਿਤ ਸਾਡੇ ਸਾਰੇ ਸੱਜਣ, ਬਰਨਾਲਾ ਦਾ ਮੀਡੀਆ, ਸ਼ਹਿਣਾ ਭਦੌੜ ਦਾ ਮੀਡੀਆ ਸਾਰਾ, ਮੈਂ ਸਾਰਿਆਂ ਦਾ ਪਰਸਨਲੀ ਜਾਣਦਾ ਮੈਂ ਸਾਰਿਆਂ ਨੂੰ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਸਭ ਤੋਂ ਵੱਧ ਧੰਨਵਾਦ ਤੁਹਾਡਾ ਜਿਹੜਾ ਇੰਨੀ ਗਰਮੀ ਦੇ ਬਾਵਜੂਦ ਇੰਨੀ ਭਾਰੀ ਗਿਣਤੀ ਚ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਕਹਿੰਦੇ ਆ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਅਸੀਂ ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਪੜ੍ਹਦੇ ਹਾਂ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਸੋ ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ। ਔਰ ਇਹਨਾਂ ਲਾਇਬ੍ਰੇਰੀ ਦੀ ਵਿਲੱਖਣਤਾ ਇਹ ਹੈ, ਮੈਂ ਕੁਝ ਬੱਚੇ ਛੋਟੇ ਸ਼ਹਿਣੇ ਵਾਲੀ ਲਾਇਬ੍ਰੇਰੀ ਵਿੱਚ ਪੜ੍ਹ ਰਹੇ ਸੀ। ਮੈਂ ਕਿਹਾ, ਬੇਟਾ, ਕੀ ਫਾਇਦਾ ਹੋਊਗਾ? ਉਹ ਕਹਿੰਦੇ ਜੀ, ਘਰ ਕਈ ਵਾਰ ਮਾਹੌਲ ਨਹੀਂ ਬਣਦਾ ਪੜ੍ਹਾਈ ਦਾ, ਘਰੇ ਸੌ ਕਿਸਮ ਦੇ ਕੋਈ ਲਾਈਆਂ ਦੇ ਕੰਮਕਾਰ ਚੱਲਦੇ ਰਹਿੰਦੇ ਆ, ਸਿਟਿੰਗ ਨਹੀਂ ਬਣਦੀ। ਇੱਥੇ ਸਾਨੂੰ ਇਹ ਫਾਇਦਾ ਹੈ ਕਿ ਜਦੋਂ ਇੱਥੇ ਅਸੀਂ ਆਉਂਦੇ ਹਾਂ।
ਖਾਸ ਕਰਕੇ ਭਦੌੜ ਨੂੰ ਸਾਹਿਤਕਾਰਾਂ ਦਾ ਮੱਕਾ ਕਿਹਾ ਜਾਂਦਾ ਹੈ ਤੇ ਰਾਮ ਸਰੂਪ ਪਣਖੀ ਜੀ ਭਦੌੜ ਤੋਂ, ਦਵਿੰਦਰ ਸਤਿਆਰਥੀ ਜੀ ਔਰ ਬਲਵੰਤ ਗਾਰਗੀ ਜੀ ਸਹਿਣੇ ਦੇ ਵਿੱਚ ਜਿਹੜਾ ਉਹਨਾਂ ਦਾ ਜਨਮ ਹੋਇਆ ਔਰ ਬੜਾ ਨਾਮਨਾ ਖੱਟਿਆ। ਅਮਰੀਕਾ ਦੀਆਂ ਯੂਨੀਵਰਸਿਟੀਆਂ ਤੱਕ ਉਹਨਾਂ ਦੀਆਂ ਜਿਹੜੀਆਂ ਉੱਥੇ ਸਿਲੇਬਸ ਦੇ ਵਿੱਚ ਕਿਤਾਬਾਂ ਜਿਹੜੀਆਂ ਲੱਗੀਆਂ ਹੋਈਆਂ। ਔਰ ਅੱਜ ਸਹਿਣੇ ਤੋਂ ਹੀ ਜਿਹੜਾ ਬਲਵੰਤ ਗਾਰਗੀ ਜੀ ਦੇ ਪਿੰਡ ਤੋਂ, ਜਿੱਥੇ ਉਹਨਾਂ ਦਾ ਜਨਮ ਹੋਇਆ, ਅ, ਜਿਹੜਾ ਉਦਘਾਟਨ ਕਰਿਆ ਗਿਆ ਲਾਇਬ੍ਰੇਰੀ ਦਾ ਔਰ ਉਹਦੇ ਨਾਲ ਨਾਲ ਅੱਠ ਹੋਰ ਲਾਇਬ੍ਰੇਰੀ ਦਾ ਉਦਘਾਟਨ ਕਰਿਆ ਗਿਆ ਤੇ ਇਸ ਟਾਈਮ ਤੇ ਹਲਕੇ ਭਦੌੜ 'ਚ ਪੰਦਰਾਂ ਲਾਇਬ੍ਰੇਰੀ ਦਾ ਕੰਮ ਆ ਜਿਹੜਾ ਉਹ ਚੱਲ ਰਿਹਾ ਜੀ। ਔਰ ਪੂਰੇ ਪੰਜਾਬ 'ਚ ਲਗਭਗ ਛੇ ਸੌ ਜਿਹੜੀ ਨਵੀਂ ਲਾਇਬ੍ਰੇਰੀ ਆ, ਆਉਣ ਵਾਲੇ ਅ, ਦਿਨਾਂ ਦੇ ਵਿੱਚ ਆ ਜਿਹੜੀ ਉਹ ਲੋਕਾਂ ਨੂੰ ਸਮਰਪਿਤ ਕਰੀ ਜਾਊਗੀ, ਕਿਉਂਕਿ ਖੇਡਾਂ ਔਰ ਸਾਹਿਤ ਦੋ ਚੀਜ਼ਾਂ ਨੇ ਜਿਹੜੀਆਂ ਸਾਡੇ ਨੌਜਵਾਨਾਂ ਨੂੰ ਦੁਬਾਰੇ ਲੀਹ ਤੇ ਲੈ ਕੇ ਆਉਣ ਦੇ ਲਈ ਅ, ਜਿਨ੍ਹਾਂ ਦਾ ਵੱਡਾ ਯੋਗਦਾਨ ਆ। ਸੋ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਕਿ ਪੂਰੇ ਪੰਜਾਬ 'ਚ ਉਹਨਾਂ ਨੇ ਭਦੌੜ ਨੂੰ ਚੁਣਿਆ, ਕਿਉਂਕਿ ਸਾਡਾ ਜਿਹੜਾ ਇਹ ਸਾਹਿਤਕਾਰਾਂ ਦਾ ਮੱਕਾ ਹੈ।
ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਨੇ? ਜਿਵੇਂ ਪੰਤਾਲੀ ਸੌ ਪਿੰਡ ਨਸ਼ੇ ਦੀ ਗੱਲ ਕੀਤੀ ਹੈ ਕਿ ਨਸ਼ਾ ਮੁਕਤ ਹੋ ਗਿਆ, ਵਿਰੋਧੀਆਂ ਪਾਰਟੀਆਂ ਕਹਿੰਦੀਆਂ ਇੱਕ ਗਲੀ ਵੀ ਨਸ਼ਾ ਮੁਕਤ ਨਹੀਂ ਹੋਈ।
ਆ ਦੇਖੋ ਜੀ, ਇਹਦੇ ਵਿੱਚ ਮੈਂ ਤੁਹਾਨੂੰ ਜੇ ਅੰਕੜਿਆਂ ਦੀ ਗੱਲ ਕਰਾਂ ਤਾਂ ਉਨਤਾਲੀ ਸੌ ਦੇ ਲਗਭਗ ਉਹ ਪਿੰਡ ਨੇ ਜਿਨ੍ਹਾਂ 'ਚ ਪਚੱਤਰ ਤੋਂ ਲੈ ਕੇ ਨੱਬੇ ਪਰਸੈਂਟ ਕੰਮ ਹੋਇਆ ਤੇ ਇੱਕ ਨੌ ਸੌ ਸੈਂਤੀ ਉਹ ਪਿੰਡ ਨੇ ਟੋਟਲੀ ਜਿਨ੍ਹਾਂ ਦੀਆਂ ਪੰਚਾਇਤਾਂ ਨੇ ਤੇ ਜਿਹੜਾ ਉੱਥੇ ਸਰਵੇ ਕਰਕੇ ਇਹ ਚੀਜ਼ ਪਾਈ ਗਈ ਹੈ ਕਿ ਉਹਨਾਂ ਨੂੰ ਨੌ ਸੌ ਸੈਂਤੀ ਪਿੰਡਾਂ ਨੂੰ ਬਿਲਕੁਲ ਨਸ਼ਾ ਮੁਕਤ ਆ ਜਿਹੜਾ ਉਹ ਕਰ ਦਿੱਤਾ ਗਿਆ। ਚਾਰ ਸਲੈਬਸ ਦੇ ਵਿੱਚ ਜਿਹੜਾ ਅਸੀਂ ਉਹਨੂੰ ਵੰਡਿਆ ਹੋਇਆ ਕਿ ਜਿੱਥੇ ਅ, ਜਿਹੜਾ ਪ੍ਰਾਇਓਰਿਟੀ ਤੇ ਜਿਹੜਾ ਕੰਮ ਹੋਇਆ ਜਿਹੜਾ ਅ, ਨੌ ਸੌ ਸੈਂਤੀ ਪਿੰਡਾਂ ਦੇ ਵਿੱਚ ਤੇ ਜਿਹੜਾ ਉਨਤਾਲੀ ਸੌ ਦੇ ਲਗਭਗ ਪਿੰਡ ਨੇ ਜਿਨ੍ਹਾਂ ਦੇ ਵਿੱਚ ਅ, ਹੈਗਾ ਪਚੱਤਰ ਤੋਂ ਸੱਤਰ ਤੋਂ ਲੈ ਕੇ ਪਚਾਨਵੇਂ ਪਰਸੈਂਟ ਤੱਕ ਕੰਮ ਹੋਇਆ। ਔਰ ਦੇਖੋ, ਇਹ ਤਾਣੀ ਜਿਹੜੀ ਬੜੇ ਲੰਬੇ ਟਾਈਮ ਤੋਂ ਜਿਹੜੀ ਉਲਝੀ ਹੋਈ ਸੀ, ਉਹਨੂੰ ਸੁਲਝਾਉਣ ਦੇ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਪੂਰੀ ਜਿਹੜੀ ਸਰਕਾਰ ਉਹ ਲੱਗੀ ਹੋਈ ਆ ਔਰ ਨਤੀਜੇ ਬਹੁਤ ਸੋਹਣੇ ਜਿਹੜੇ ਸਾਹਮਣੇ ਆ ਰਹੇ ਆ। ਪੰਜਾਬ ਦੇ ਨੌਜਵਾਨਾਂ ਨੂੰ ਮੁੜ ਤੋਂ ਲੀਹ ਕੇ ਲੀਹ ਤੇ ਲੈ ਕੇ ਆਉਣ ਦੇ ਲਈ ਨਸ਼ਾ ਛੁਡਾਊ ਕੇਂਦਰਾਂ 'ਚ ਭਰਤੀ ਕਰਾਇਆ ਜਾ ਰਿਹਾ, ਉਹਨਾਂ ਉਹਨਾਂ ਨੂੰ ਖੇਡਾਂ ਵੱਲ, ਲਾਇਬ੍ਰੇਰੀਆਂ ਵੱਲ ਉਹਨਾਂ ਨੂੰ ਜਿਹੜਾ ਪ੍ਰੇਰਿਤ ਕਰਿਆ ਗਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਐਸੇ ਵਿੱਤੀ ਸਾਲ ਦੇ ਵਿੱਚ ਬਹੁਤ ਚੰਗੇ ਨਤੀਜੇ ਆ ਜਿਹੜੇ ਉਹ ਜਿਹੜਾ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਦੇ ਤਹਿਤ ਤੁਸੀਂ ਦੇਖੋਗੇ, ਕਿਉਂਕਿ ਇਸ ਧਰਤੀ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੋਂ ਹਮੇਸ਼ਾ ਸੱਚ ਦਾ ਹੋਕਾ ਦਿੱਤਾ ਗਿਆ ਔਰ ਇਸ ਧਰਤੀ, ਪੰਜਾਂ ਪਾਣੀਆਂ ਦੀ ਧਰਤੀ ਦੇ ਵਿੱਚ ਜਿਨ੍ਹਾਂ ਨੇ ਜ਼ਹਿਰਾਂ ਅ, ਨਸ਼ਾ ਰੂਪੀ ਘੋਲੀਆਂ, ਉਹਨਾਂ ਨੂੰ ਛੱਡਿਆ ਨਹੀਂ ਜਾਊਗਾ।